ਕੀ ਹੋਇਆ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਇਹ ਵੀਰ ਜੀ, ਅਸੀਂ ਇਹ ਕਹਿਣਾ ਚਾਹੁੰਦੇ ਆ, ਅਸੀਂ ਇੱਥੇ ਬੱਸ ਅੱਡਾ ਇੰਚਾਰਜ ਆ। ਇਹ ਵਾਰਦਾਤਾਂ ਬਹੁਤ ਹੁੰਦੀਆਂ ਨੇ, ਕਿਉਂ ਬੁੜੀਆਂ ਇਹ ਦੇਖਦੇ ਆ ਕਿਰਾਏ ਲਾਲਚ ਨੂੰ ਵੀ ਸਾਨੂੰ ਕਿਰਾਇਆ ਬਚੂ, ਦੋ ਦੋ ਘੰਟੇ ਬੈਠੀਆਂ ਰਹਿੰਦੀਆਂ ਨੇ। ਤੇ ਇਹ ਗੱਡੀ ਆਉਂਦੀ ਆ, ਇਹ ਜਿਹਦੇ ਕੋਈ ਚੰਗਾ ਹੁੰਦਾ ਉਹਨੂੰ ਵੜਿਆ ਕੇ ਆਪਦਾ ਉਹ ਕਰਦੀਆਂ ਨੇ। ਅਸੀਂ ਹਾਂ ਅਸੀਂ ਇੱਥੇ ਦੇਖਦੇ ਆ, ਜਿਹੜੀ ਸਾਨੂੰ ਸਿਆਣ ਆ ਅਸੀਂ ਦੇਖ ਲੈਂਦੇ ਹਾਂ, ਪਰ ਗੱਡੀ ਨੰਬਰ ਬਦਲਿਆ ਜਾਂਦਾ। ਅੱਜ ਸਾਨੂੰ ਪਤਾ ਲੱਗਿਆ ਵੀ ਜਨਾਨੀਆਂ ਉਹੀ ਨੇ। ਅਸੀਂ ਭੱਜ ਕੇ ਨੇੜੇ ਹੋਏ, ਉਹਨਾਂ ਨੇ ਸਾਨੂੰ ਪਛਾਣ ਲਿਆ ਵੀ ਇਹ ਬੰਦੇ ਸਾਨੂੰ ਬਾਰ-ਬਾਰ ਪਕੜਦੇ ਨੇ। ਉਹਨਾਂ ਨੇ ਮੌਕੇ ਤੇ ਗੱਡੀ ਇੰਨੀ ਤੇਜ਼ ਭਜਾਈ, ਆ ਜਿਹੜਾ ਬਰਨਾਲਾ ਰੋਡ ਤੇ ਪੈਟਰੋਲ ਪੰਪ ਆ ਉਹਦੇ ਵਿੱਚ ਦੀ ਲੰਘਾ ਕੇ ਗੱਡੀ ਇੰਨੀ ਫਾਸਟ ਲੰਘਾਈ, ਉਹਨਾਂ ਨੇ ਦੋ ਬੰਦੇ ਲਤੜੇ ਆ, ਸਕੂਟਰੀ ਉਹਨਾਂ ਦੀ ਭੰਨ ਗਈ, ਉਹਦਾ ਵਿਚਾਰੀ ਦਾ ਦੋ ਤਿੰਨ ਥਾਵਾਂ ਤੋਂ ਪੱਟ ਟੁੱਟ ਗਿਆ ਤੇ ਜਿਹੜਾ ਮੁੰਡਾ ਦੂਜਾ ਸੀ ਉਹਦੇ ਪੈਰ ਤੋਂ ਦੀ ਲੰਘੀ ਆ, ਉਹਦਾ ਪੈਰ ਦਰੜਿਆ ਗਿਆ।
ਇਹ ਅ, ਇੱਥੇ ਹੋਈ ਆ ਵਾਰਦਾਤ, ਕੀ ਕੀ ਗੱਲਬਾਤ ਕੀ ਹੋਈ ਹੈ, ਕਿੰਨੇ ਕੁ ਵਜੇ ਦੀ ਆ?
ਇਹ ਬਾਈ ਜੀ ਤਿੰਨ ਵੱਜ ਕੇ ਵੀਹ ਮਿੰਟ ਦੀ ਗੱਲ ਹੈਗੀ। ਇੱਕ ਕਾਰ ਆਉਂਦੀ ਹੈ ਸਵਿਫਟ, ਹਫਤਾ ਪਹਿਲਾਂ ਵੀ ਆਈ ਸੀ। ਇੱਕ ਇੱਥੋਂ ਦਰਸ਼ਨਾ ਕਟਿੰਗ ਵਾਲਾ ਉਹਦੀ ਚਾਚੀ ਨੂੰ ਬਿਠਾ ਕੇ ਲੈ ਗਏ ਸੀਗੇ ਤੇ ਉਹਦੇ ਨਾਲ ਵੀ ਉਹਨਾਂ ਨੇ ਲੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨੂੰ ਲਾਹ ਗਏ ਸੀ ਮਗਰ। ਦਸ਼ਮੇਸ਼ ਬੱਸ ਵਾਲਿਆਂ ਦੇ ਚੈੱਕਰ ਨੇ ਤੇ ਭਿੰਦੇ ਭਲੇਰੀ ਨੇ ਮੋਟਰਸਾਈਕਲ ਆਇਆ ਸੀ ਉਹਦੇ ਮਗਰ, ਉਹਨੂੰ ਚਾਹੇ ਵਾਲੀ ਕੋਲੇ ਬੁੜੀ ਨੂੰ ਲਾਹ ਕੇ ਸਿੱਟ ਗਏ ਸੀ, ਉਹ ਬਚ ਗਈ ਸੀ। ਅੱਜ ਵੀ ਤਿੰਨ ਵੱਜ ਕੇ ਵੀਹ ਮਿੰਟ ਦੀ ਗੱਲ ਆ ਗਈ, ਉਹ ਕਾਰ ਆਈ ਆ। ਅੱਜ ਉਹਦੇ ਨੰਬਰ ਪਲੇਟ ਹੋਰ ਲੱਗੀ ਵੀ ਸੀ, ਉਹੀ ਬੁੜੀਆਂ ਸੀ ਤੇ ਬੁੜੀ ਬਜ਼ੁਰਗ ਨੂੰ ਕੋਲੇ ਬੁਲਾ ਕੇ ਉਹਦੇ ਨਾਲ ਲੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਅਸੀਂ ਰੌਲਾ ਪਾਇਆ ਤਾਂ ਉਹਨਾਂ ਨੇ ਕਾਰ ਭਜਾ ਕੇ ਸਕੂਟਰ ਦੇ ਵਿੱਚ ਮਾਰੀ, ਜਿਹਦੇ ਵਿੱਚ ਇੱਕ ਭੈਣ ਭਰਾ ਸੀਗੇ, ਉਹ ਕੁੜੀ ਦੀ ਲੱਤ ਫ੍ਰੈਕਚਰ ਹੋ ਗਈ ਆ, ਮੁੰਡੇ ਦੀ ਬਹੁਤ ਜ਼ਿਆਦਾ ਸੱਟ ਆ। ਤੇ ਉਸ ਤੋਂ ਬਾਅਦ ਉਹਦੇ ਮਗਰ ਕਾਰ ਵੀ ਲਾਈ ਸੀ, ਕਾਰ ਲਾਉਣ ਤੋਂ ਬਾਅਦ ਉਹ ਫੜੇ ਨਹੀਂ ਗਏ। ਸਵਿਫਟ ਕਾਰ ਸੀਗੀ, ਉਹਦਾ ਜਿਹੜਾ ਨੰਬਰ ਸੀਗਾ ਜੀ ਪੀ ਬੀ ਜ਼ੀਰੋ ਛੇ ਸੀ ਏ ਉਣੰਜਾ ਤਰਾਨਵੇਂ।
ਉਣੰਜਾ ਤੇਤੀ।
ਉਣੰਜਾ ਤੇਤੀ ਜੀ।
ਉਣੰਜਾ ਤੇਤੀ ਜੀ, ਉਣੰਜਾ ਤੇਤੀ।
ਹਫਤਾ ਸੀ ਏ ਉਣੰਜਾ ਜ਼ੀਰੋ ਉਣੰਜਾ ਤੇਤੀ ਜੀ।
ਜ਼ੀਰੋ ਛੇ
ਉਣੰਜਾ ਤੇਤੀ।
ਉਣੰਜਾ ਜ਼ੀਰੋ।
ਅੱਜ ਤੋਂ ਹਫਤਾ ਪਹਿਲਾਂ ਉਹ ਗੱਡੀ ਦੇ ਨੰਬਰ ਸੀਗਾ ਛਿਆਲੀ ਜ਼ੀਰੋ ਛੇ ਜੀ। ਤੇ ਉਹ ਅਣਸੱਤੇ ਬੰਦੇ ਆਉਂਦੇ ਆ ਜੀ, ਕੋਈ ਕੱਲੀ ਕਰੀ ਬੁੜੀ ਹੁੰਦੀ ਆ, ਉਹਨੂੰ ਬਿਠਾ ਕੇ ਲੈ ਜਾਂਦੇ ਆ ਜੀ ਤੇ ਉਹਦੇ ਨਾਲ ਲੁੱਟਮਾਰ ਕਰਦੇ ਆ ਜੀ। ਅੱਜ ਵੀ ਜਦੋਂ ਗੱਡੀ ਚਿੱਟੇ ਰੰਗ ਦੀ, ਵਾਈਟ ਕਲਰ ਦੀ ਗੱਡੀ ਆ, ਸਵਿਫਟ ਕਾਰ ਆ ਜੀ।
ਗੱਡੀ ਕਿਹੜੇ ਰੰਗ ਦੀ ਸੀ? ਕਿੰਨੀ ਕੁ ਉਮਰ ਦੇ ਵਿੱਚ ਜਿਹੜੇ ਬੰਦੇ ਵਾਰਦਾਤ ਨੂੰ?
ਜਿਹੜਾ ਮੁੰਡਾ ਉਹ ਹੈਗਾ ਤੀਹ ਬੱਤੀ ਸਾਲ ਦਾ, ਜਿਹੜੀ ਲੇਡੀਜ਼ ਨੇ ਉਹ ਹੋਣਗੀਆਂ ਪੰਤਾਲੀ ਪੰਤਾਲੀ ਸਾਲ ਦੀਆਂ ਜੀ। ਹਾਂਜੀ।
ਕਿੰਨੇ ਕੁ ਟਾਈਮ ਦੇ ਵਿੱਚ ਵਾਰਦਾਤ ਕਰਕੇ ਲੰਘ ਜਾਂਦੇ ਆ?
ਉਹ ਇੱਕ ਦੋ ਮਿੰਟ, ਇੱਕ ਮਿੰਟ ਲਾਉਂਦੇ ਆ ਜੀ, ਇਹ ਤੋਂ ਵੱਧ ਨਹੀਂ ਲਾਉਂਦੇ। ਲੇਡੀਜ਼ ਨੂੰ ਕੋਲੇ ਬੁਲਾਉਂਦੇ ਆ, ਜਾਂ ਤਾਂ ਹੱਥੋਂ ਪਾਈ ਕਰਕੇ ਰਿੰਗ ਲਾ ਕੇ ਜਾਂ ਉਹਨੂੰ ਵਿੱਚ ਬਿਠਾ ਕੇ ਲੈ ਜਾਂਦੇ ਆ ਵੀ ਅਸੀਂ ਤੇਰੇ ਰਿਸ਼ਤੇਦਾਰਾਂ ਗਾਂਹ ਜਾ ਕੇ ਲੁੱਟਮਾਰ ਕਰਕੇ ਉਹਨੂੰ ਲਾਹ ਕੇ ਸਿੱਟ ਜਾਂਦੇ ਆ ਜੀ।
ਅੱਜ ਕਿੰਨਾ ਕੁ ਨੁਕਸਾਨ ਕਰਕੇ ਗਏ ਆ ਉਹ?
ਅੱਜ ਇੱਥੇ ਕਾਫੀ ਨੁਕਸਾਨ ਹੋਇਆ, ਬੁੜੀ ਦਾ ਬਚ ਗਈ ਜੀ। ਜਿਹੜੀ ਸਕੂਟਰੀ ਦੇ ਵਿੱਚ ਉਹਨਾਂ ਨੇ ਕਾਰ ਮਾਰੀ ਆ, ਉਹ ਸਕੂਟਰੀ ਖਤਮ ਆ। ਉਹ ਜਿਹੜੀ ਕੁੜੀ ਦੀ ਲੱਤ ਆ ਦੋ ਤਿੰਨਾਂ ਥਾਵਾਂ ਤੋਂ ਫ੍ਰੈਕਚਰ ਹੋ ਗਈ, ਪੱਟ ਟੁੱਟ ਗਿਆ ਜੀ। ਜਿਹੜਾ ਉਹਦਾ ਬ੍ਰਦਰ ਉਹਦੀ ਬਹੁਤ ਸੱਟ ਆ ਜੀ।
ਥਾਣੇ ਨੂੰ ਤੁਸੀਂ ਅ, ਦਿੱਤੀ ਹੈ ਸੂਚਨਾ ਫਿਰ?
ਨਹੀਂ, ਅਸੀਂ ਨਹੀਂ ਦਿੱਤੀ, ਉਦੋਂ ਪੁਲਿਸ ਵਾਲੇ ਆ ਗਏ ਸੀ ਤੇ ਉਹਨੂੰ ਚੱਕਣ ਚੁੱਲ ਗਏ ਜੀ ਤੇ ਉਹ ਘਰ ਵਾਲਿਆਂ ਨੇ ਇਨਸਪੈਕਸ਼ਨ ਦਿੱਤੀ ਆ, ਆਪਣੀ ਨਹੀਂ ਦਿੱਤੀ, ਸਾਨੂੰ ਇਸ ਬਾਰੇ ਨਹੀਂ ਜਾਣਕਾਰੀ ਹੈਗੀ। ਹਾਂਜੀ ਹਾਂਜੀ।
ਹਾਂ, ਐਸਐਚਓ ਜੀ।
ਬਕਾਇਦਾ ਐਸਐਚਓ ਲੰਘਿਆ, ਉਹਨੇ ਇਕੱਠ ਦੇਖ।